ਅੱਜ ਤੁਸੀਂ ਦੇਖ ਰਹੇ ਹੋ, ਲੋਕਾਂ ਨੂੰ ਅਸੀਂ ਮਿਲ ਰਹੇ ਹਾਂ ਅਜਨਾਲੇ ਵਿੱਚ ਤੇ ਜਿਹੜਾ ਉਤਸ਼ਾਹ ਤੇ ਪਿਆਰ ਹੈਗਾ ਤੁਸੀਂ ਆਪ ਹੀ ਦੇਖ ਸਕਦੇ ਹੋ। ਸਾਰੇ ਹੀ ਡਿਵੈਲਪਮੈਂਟ ਨਾਲ ਜੁੜੇ ਆ ਤੇ ajnala ਅੰਮ੍ਰਿਤਸਰ ਦਾ ਸਭ ਤੋਂ ਇੱਕ ਇੰਪੋਰਟੈਂਟ ਹਲਕਾ ਆ ਤੇ ਅਜਨਾਲੇ ਦੀ ਵੀ ਅੰਮ੍ਰਿਤਸਰ ਦੇ ਨਾਲ ਡਟ ਕੇ ਡਿਵੈਲਪਮੈਂਟ ਕਰਨੀ ਆ।
ਬੋਨੀ ਉਹਨਾਂ ਦੀ ਅਗਵਾਈ ਦੇ ਵਿੱਚ ਹਮੇਸ਼ਾ ਹੀ ਜਿੱਤ ਪ੍ਰਾਪਤ ਹੁੰਦੀ ਰਹੀ ਆ ਪਿਛਲੇ ਸਮੇਂ ਦੇ ਵਿੱਚ, ਇਸ ਵਾਰ ਕਿਵੇਂ ਦੇਖਦੇ ਹੋ ਇਸ ਹਲਕੇ ਨੂੰ, ਅਜਨਾਲੇ ਨੂੰ?
ਦੇਖੋ, ਬੋਨੀ ਸਾਡਾ ਜਰਨੈਲ ਹੈ ਤੇ ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨੀ ਐਕਸਾਈਟਮੈਂਟ ਹੈਗੀ ਹੈ।
ਇਸ ਤੋਂ ਪਹਿਲਾਂ ਤੁਸੀਂ ਸੂਰਾਪੁਰ ਪਿੰਡ ਗਏ, ਇੱਕ ਨੌਜਵਾਨ ਦੀ ਮੌਤ ਹੋਈ ਜੀ, ਡੈੱਡ ਬੋਡੀ ਪਰਿਵਾਰ ਦੀ ਮੰਗ ਹੈ, ਤੁਹਾਡੇ ਵੱਲੋਂ ਵੀ ਕਾਫੀ ਉਪਰਾਲੇ ਕੀਤੇ ਜਾ ਰਹੇ, ਕੀ ਮੰਨ ਲਓ ਅੱਗੇ ਹੁਣ ਕਦੋਂ ਤੱਕ?
ਹਾਂਜੀ, ਉਹ ਬੜੀ ਦੁੱਖ ਭਰੀ ਸਿਚੁਏਸ਼ਨ ਹੈ। ਆਪਣਾ ਇੱਥੋਂ ਬੱਚਾ ਆਪਣੇ ਮਾਪਿਆਂ ਦੇ ਪੈਸੇ ਲਗਾ ਕੇ ਕੈਲੀਫੋਰਨੀਆ ਗਿਆ, ਉੱਥੇ ਉਹਦੀ ਡੈਥ ਹੋ ਗਈ ਤੇ ਡੈਥ ਐਕਸੀਡੈਂਟ 'ਚ ਹੋਈ ਆ, ਲੇਕਿਨ ਇਹਨਾਂ ਨੇ ਬੜਾ ਇੱਥੋਂ ਪੈਸਾ ਇਕੱਠਾ ਕਰਕੇ ਉਹਨੂੰ ਉੱਥੇ ਭਿਜਵਾਇਆ ਸੀ ਤੇ ਅਸੀਂ ਇਹਨਾਂ ਨਾਲ ਪੂਰਾ ਨਾਲ ਖੜ੍ਹੇ ਹੋਏ ਹਾਂ। ਤੇ ਬਾਡੀ ਇਸ ਵੇਲੇ ਅਮਰੀਕਨ ਸਰਕਾਰ ਕੋਲ ਆ ਕਿਉਂਕਿ ਐਕਸੀਡੈਂਟ ਹੋਇਆ ਸੀ। ਉਹ ਪੂਰੀ ਐਮਬੈਸੀ ਕੋਸ਼ਿਸ਼ ਕਰ ਰਹੀ ਆ ਕਿ ਬਾਡੀ ਮਿਲ ਜਾਵੇ। ਉਹਦੇ ਬਾਅਦ ਕਿਉਂਕਿ ਇਹਨਾਂ ਨੇ ਇੰਨਾ ਪੈਸਾ ਉਹਦੇ ਹੀ ਲਾਤਾ, ਇਹਨਾਂ ਕੋਲ ਪੈਸੇ ਨਹੀਂ ਹੈਗੇ ਵਾਪਸ ਲਿਆਉਣ ਦੇ। ਤੇ ਮੈਂ ਉੱਥੇ ਕਮਿਊਨਿਟੀ ਨੂੰ ਵੀ ਕਿਹਾ ਆ ਤੇ ਐਮਬੈਸੀ ਨੂੰ ਵੀ ਕਿਹਾ, ਪੂਰੀ ਕੋਸ਼ਿਸ਼ ਹੋ ਰਹੀ ਉਹਨਾਂ ਨੂੰ ਬਾਡੀ ਨੂੰ ਵਾਪਸ ਲੈ ਆਉਣ ਤੇ ਉਹ ਜਲਦੀ ਹੀ ਆ ਜਾਏਗੀ। ਲੇਕਿਨ ਇਹ ਤੋਂ ਸਭ ਤੋਂ ਇੰਪੋਰਟੈਂਟ ਚੀਜ਼ ਇਹ ਆਉਂਦੀ ਆ ਕਿ ਦੇਖੋ ਇਹੋ ਜਿਹੀ ਸਿਚੁਏਸ਼ਨ 'ਚ ਮਾਪਿਆਂ ਦੀ ਕੀ ਹਾਲਤ ਹੁੰਦੀ ਆ। ਮੈਂ ਬਾਰ-ਬਾਰ ਇਹੋ ਹੀ ਕਹਿ ਰਿਹਾ ਕਿ ਆਪਾਂ ਐਜੂਕੇਸ਼ਨ ਦਈਏ ਆਪਣੇ ਬੱਚਿਆਂ ਨੂੰ, ਉਹ ਡਿਗਰੀ ਵੱਲ ਨਹੀਂ ਸਕਿੱਲ ਵੱਲ। ਤੇ ਇੱਥੇ ਦੇ ਜਿਹੜੇ ਕਾਲਜ ਨੇ, ਇੱਥੇ ਦੇ ਜਿਹੜੇ ਸਕੂਲ ਨੇ ਤੇ ਇੱਥੋਂ ਦੇ ਜਿਹੜੇ ਪੋਲੀਟੀਸ਼ਨ ਨੇ, ਉਹਨਾਂ ਦੀ ਰਿਸਪੌਂਸਿਬਿਲਟੀ ਆ ਕਿ ਇੰਨਾ ਚਿਰ ਹੋ ਗਈ ਕੁਛ ਨਹੀਂ ਕੀਤਾ ਤੇ ਹੁਣ ਤਾਂ ਕੁਛ ਸ਼ਰਮ ਕਰਕੇ ਕੁਛ ਕਰਨ। ਤੇ ਮੈਂ ਕਈ ਸੋਲਿਊਸ਼ਨ ਦਿੱਤੇ ਨੇ, ਵਿੱਦਿਆ ਵੱਲ ਵੀ ਦਿੱਤੇ ਨੇ। ਤੁਹਾਨੂੰ ਪਤਾ ਸਰਦਾਰ ਤੇਜਾ ਸਿੰਘ ਸਮੁੰਦਰੀ ਉੱਨੀ ਸੌ ਸਤਾਰਾਂ 'ਚ ਦੋ ਸਕੂਲ ਸਰਹਾਲੀ 'ਚ ਖੋਲ੍ਹੇ ਸੀ, ਦੋ ਸਕੂਲ ਸਮੁੰਦਰੀ 'ਚ। ਉਸ ਤਰ੍ਹਾਂ ਹੀ ਸਾਹਿਬ ਬਿਸ਼ਨ ਸਿੰਘ ਸਮੁੰਦਰੀ ਨੇ ਵੀ ਐਜੂਕੇਸ਼ਨ ਲਈ ਆਹ ਬਾਰਡਰ ਏਰੀਆ ਲਈ ਬਹੁਤ ਕੰਮ ਕੀਤਾ। ਤੇ ਮੇਰਾ ਜਿਹੜਾ ਕੰਟੈਕਟ ਐਕਸਪੀਰੀਅੰਸ ਆ, ਅੱਸੀ ਅਮਰੀਕਨ ਯੂਨੀਵਰਸਿਟੀਆਂ ਭਾਰਤ 'ਚ ਇਸ ਵੇਲੇ ਆ ਚੁੱਕੀਆਂ, ਭਾਰਤੀ ਯੂਨੀਵਰਸਿਟੀਆਂ ਦੇ ਨਾਲ ਕੋਲੈਬੋਰੇਟ ਕਰਕੇ ਇੱਥੇ ਡਿਗਰੀਆਂ ਦੇ ਰਹੀ, ਲੇਕਿਨ ਅੰਮ੍ਰਿਤਸਰ 'ਚ ਇੱਕ ਨਹੀਂ ਆਈ। ਸਾਨੂੰ ਅੰਮ੍ਰਿਤਸਰ 'ਚ ਵੀ ਲਿਆਉਣ ਦੀ ਜ਼ਰੂਰਤ ਹੈ। ਮੈਂ ਪਿਛਲੇ ਪੰਜ ਸਾਲਾਂ ਦਾ ਜਦੋਂ ਵੀ ਇੱਥੇ ਆਉਂਦਾ ਮੱਥਾ ਟੇਕਣ, ਇਹੋ ਹੀ ਗੱਲ ਕਹਿੰਦਾ। ਮੈਂ ਦੁਬਾਰਾ ਫੇਰ ਕਹਿੰਦਾ ਆ, ਸੱਤ ਸਾਲ ਦੇ ਐਮ ਪੀ ਸਾਹਿਬ ਇੱਥੇ ਬਣ ਕੇ ਬੈਠੇ ਨੇ, ਇਹੋ ਜਿਹੀਆਂ ਚੀਜ਼ਾਂ ਵੱਲ ਵੀ ਧਿਆਨ ਦੇਣਾ ਚਾਹੀਦਾ, ਇੱਕ ਦੂਜੇ ਦੇ ਮਿੱਟੀ ਘੱਟਾ ਨਹੀਂ ਸੁੱਟਣਾ ਚਾਹੀਦਾ।
ਲਿਆ ਜਾ ਰਿਹਾ, ਕਿਵੇਂ ਦਾ?
ਮੈਂ ਧੰਨਵਾਦੀ ਹਾਂ ਖਾਸ ਕਰਕੇ ਸਾਡੇ ਭਾਜਪਾ ਦੇ ਉਮੀਦਵਾਰ ਤਰਨਜੀਤ ਸੰਧੂ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਅਜਨਾਲੇ ਡੋਰ ਟੂ ਡੋਰ, ਦੁਕਾਨ ਤੋਂ ਦੁਕਾਨ ਜਾ ਕੇ ਤੇ ਖਾਸ ਕਰਕੇ ajnala ਹਲਕਾ ਨਿਵਾਸੀਆਂ ਦਾ, ਭਾਵੇਂ ਦਿਹਾਤ ਦੇ ਨੇ ਭਾਵੇਂ ਸ਼ਹਿਰ ਦੇ ਨੇ, ਕਿ ਜਿਨ੍ਹਾਂ ਨੇ ਮਨ ਬਣਾ ਲਿਆ ਕਿ ਇਹ ਸੀਟ ਨਰਿੰਦਰ ਮੋਦੀ ਜੀ ਦੀ ਭਾਰਤੀ ਜਨਤਾ ਪਾਰਟੀ ਨੂੰ ਜਿਤਾ ਕੇ ਭੇਜਣੀ ਆ। ਤੇ ਜਿਹੜੀਆਂ ਬਾਰਡਰ ਦੀਆਂ ਸਮੱਸਿਆਵਾਂ ਨੇ, ਜਿਹੜੀਆਂ ਅਧੂਰੀਆਂ ਡਿਵੈਲਪਮੈਂਟ ਦੀਆਂ ਸਮੱਸਿਆਵਾਂ ਨੇ, ਆ ਜਿਹੜੇ ਬਗਾਨੀ ਮੁੱਛਾਂ ਸ਼ਾਹ ਬਣੇ ਆ, ਆ ਭਾਵੇਂ ਸੜਕ ਚੁਗਾਵਾਂ ਰੋਡ ਅਜਨਾਲੇ ਤੋਂ ਲੈ ਕੇ ਤੋੜ ਤਲਵੰਡੀ ਨਾਹਰ ਤੇ ਰਮਦਾਸ ਤੱਕ, ਬਾਬਾ ਬੁੱਢੇ ਦੇ ਘਰ ਤੱਕ, ਭਾਵੇਂ ਰਾਜਾ ਸਿੰਘ ਲੈ ਕੇ ਤੋੜ ਡੇਰਾ ਬਾਬਾ ਨਾਨਕ ਤੱਕ, ਇਹ ਸਾਰੇ ਸੈਂਟਰ ਨੇ ਪੈਸੇ ਦਿੱਤੇ ਆ। ਆ ਜਿਹੜੀ ਡਿਵੈਲਪਮੈਂਟ ਹੋ ਰਹੀ ਆ, ਸੜਕ ਆਪਣੀ ਚਾਰ ਫੁੱਟ ਸੜਕ ਚੌੜੀ ਹੋਈ ਆ ਅਜਨਾਲੇ ਤੋਂ ਤਲਵੰਡੀ ਨਾਹਰ ਤੱਕ, ਜਿਹੜੇ ਸਾਈਡਾਂ ਤੇ ਦੁਕਾਨ ਲੱਗ ਰਹੇ, ਇਹ ਸਾਰੇ ਗਡਕਰੀ ਸਾਹਿਬ ਨੇ, ਸੈਂਟਰ ਨੇ ਸਾਨੂੰ ਪੈਸੇ ਭੇਜੇ ਆ। ਇਹ ਬਗਾਨੀ ਮੁੱਛਾਂ ਸ਼ਾਹ ਇੱਥੋਂ ਦਾ ਜਿਹੜਾ ਮੌਜੂਦਾ ਐਮਪੀ ਵੀ ਰਿਹਾ ਤੇ ਜਿਹੜਾ ਵਿਧਾਇਕ ਵੀ ਆ, ਇੱਥੋਂ ਦਾ ਮੰਤਰੀ ਵੀ ਆ, ਇਹ ਬਗੈਰ ਝੂਠ ਤੋਂ, ਬਗੈਰ ਵਲ ਛਲ ਕਰਨ ਤੋਂ, ਬਗੈਰ ਲੋਕਾਂ ਨੂੰ ਮੂਰਖ ਬਣਾਉਣ ਤੋਂ, ਇਹ ਸੋਚਦੇ ਕਿ ਅੱਗੇ ਵੀ ਮੂਰਖ ਬਣਾ ਕੇ ਵੋਟਾਂ ਪੈ ਗਈਆਂ, ਪਰ ਅਜਨਾਲੇ ਵਾਲਿਆਂ ਨੇ ਮਨ ਬਣਾਇਆ ਇਹਨਾਂ ਨੂੰ ਤੋਰਨ ਕਰਨ ਦਾ, ਤਾਂ ਜੋ ਜਿਹੜੀਆਂ ਸਾਡੀਆਂ ਅਧੂਰੀ ਡਿਵੈਲਪਮੈਂਟ ਦੇ ਕੰਮ ਰਹਿ ਗਏ ਆ, ਉਹ ਆਪਾਂ ਸੰਧੂ ਸਾਹਿਬ ਪੂਰੇ ਕਰ ਸਕੀਏ।
ਹਾਂਜੀ ਹਾਂਜੀ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਹਾਂਜੀ।
ਹਾਂਜੀ, ਮੈਂ ਕਾਮਰੇਡ ਧਨਵੰਤ ਸਿੰਘ ਖਤਰਾਏ ਕਲਾਂ, ਕਿਰਤੀ ਕਿਸਾਨ ਯੂਨੀਅਨ ਪੰਜਾਬ ਦਾ ਸੂਬਾਈ ਆਗੂ। ਅੱਜ ਅਸੀਂ ਬੀਜੇਪੀ ਜੋ ਕਿ ਕਿਸਾਨਾਂ ਦੇ ਨਾਲ ਤੇਰਾਂ ਮਹੀਨੇ ਭਗਤੀ ਕਰਾ ਕੇ, ਤਸ਼ੱਦਦ ਕਰਾ ਕੇ, ਸਾਡੇ ਅਗਾੜੀ ਕੰਧਾਂ ਕਰਕੇ ਦਿੱਲੀ ਜਾਣ ਤੋਂ ਸਾਨੂੰ ਰੋਕਿਆ, ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਸੰਯੁਕਤ ਮੋਰਚੇ ਦੀ ਕਾਲ ਦੇ ਆਧਾਰ ਦੇ ਉੱਤੇ ਅਸੀਂ ਅਜਨਾਲੇ ਦੇ ਬਾਜ਼ਾਰਾਂ ਦੇ ਵਿੱਚ ਬੀਜੇਪੀ ਦੇ ਜਿਹੜਾ ਤਰਨ ਚੋਧ ਹੈ, ਜਿਹੜਾ ਆਪਣੇ ਆਪ ਨੂੰ ਕਹਿ ਰਿਹਾ ਸਮੁੰਦਰੀ, ਸਮੁੰਦਰੀ ਦਾ ਪੋਤਰਾ ਹੈ ਨਹੀਂ, ਉਹ ਝੂਠ ਮਾਰ ਕੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਉਹਦੇ ਵਿਰੋਧ ਦੇ ਵਿੱਚ ਕਿ ਲੋਕਾਂ ਨੂੰ ਵੋਟਾਂ ਨਾ ਪਾਉਣ। ਸਾਡੇ ਦਿੱਲੀ ਦੇ ਵਿੱਚ ਜਿਹੜੇ ਕਿਸਾਨ ਸ਼ਹੀਦ ਹੋਏ ਆ, ਉਹਨਾਂ ਦਾ ਕੀ ਬਣਿਆ? ਜਿਹੜੇ ਸਾਡੇ ਲਖੀਮਪੁਰ ਖੀਰੀ ਦੇ ਵਿੱਚ ਕਾਤਲ ਹੋਏ ਆ ਕਿਸਾਨ, ਉਹਨਾਂ ਦਾ ਕੀ ਬਣਾਇਆ? ਉਸ ਨੂੰ ਟਿਕਟ ਦਿੱਤੀ ਕਿ ਦੇ ਕੇ ਜਿਹੜਾ ਉਹ ਕਾਤਲ ਨੂੰ ਨਵਾਜਿਆ ਗਿਆ ਅਜੇ ਮਿਸ਼ਰਾ ਟੈਣੀ ਨੂੰ, ਔਰ ਲਿਖਤੀ ਸਮਝੌਤਾ ਕੀਤਾ ਕਿ ਅਸੀਂ ਜਿਹੜਾ ਐਮਐਸਪੀ ਦੀ ਕਾਨੂੰਨੀ ਗਰੰਟੀ ਤੇ ਕਾਨੂੰਨ ਬਣਾਵਾਂਗੇ, ਨਹੀਂ ਬਣਿਆ। ਕਰਜ਼ਾ ਮਾਫ ਕਰਾਂਗੇ, ਨਹੀਂ ਹੋਇਆ। ਔਰ ਬਿਜਲੀ ਐਕਟ ਵਾਪਸ ਲਵਾਂਗੇ, ਨਹੀਂ ਹੋਇਆ। ਔਰ ਐਮਐਸਪੀ ਤੇ ਗਰੰਟੀ ਦਿੱਤੀ ਹੈ, ਨਹੀਂ ਹੋਇਆ। ਬਿਜਲੀ ਐਕਟ ਨਹੀਂ ਹੋਇਆ। ਪਾਣੀਆਂ ਦੇ ਮੁੱਦੇ ਤੇ ਕਿ ਭਾਖੜਾ ਡੈਮ ਤੇ ਨਹੀਂ ਦਖਲਅੰਦਾਜ਼ੀ ਕਰਾਂਗੇ, ਕਿਸਾਨਾਂ ਦੇ ਉੱਤੇ ਜਿਹੜੇ ਪਰਚੇ ਦਰਜ ਆ ਉਹਨਾਂ ਨੂੰ ਵਿਡਰਾ ਕਰਾਂਗੇ। ਇਹ ਸਾਰੇ ਜਿਹੜੇ ਲਿਖਤੀ ਸਮਝੌਤੇ ਹੋਏ ਆ, ਉਸ ਕਰਕੇ ਇਹਦਾ ਅਸੀਂ ਵਿਰੋਧ ਕਰ ਰਹੇ ਹਾਂ ਕਿ ਜੇ ਇੱਕ ਸਾਡੇ ਸਿੰਘੂ ਸ਼ੰਭੂ ਬੈਰੀਅਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਜਿਹੜਾ ਸ਼ੁਭਕਰਨ ਹਰਿਆਣੇ ਦੀ ਸਰਕਾਰ ਨੇ ਸ਼ਹੀਦ ਕੀਤਾ, ਉਹਦਾ ਕੀ ਕੀਤਾ?
ਆਉਂਦੇ ਸਮੇਂ 'ਚ ਕੀ ਪ੍ਰੋਗਰਾਮ ਰਹੇਗਾ ਤੁਹਾਡਾ?
ਕਿਉਂ ਸਾਡਾ ਪੰਜਾਬ ਦੇ ਵਿੱਚ ਸਾਡਾ ਨੌਜਵਾਨ ਇੱਕ ਚੁੱਕ ਕੇ ਖੜਿਆ, ਕਿਉਂ ਉਹਦੇ ਤੇ ਤਸ਼ੱਦਦ ਕੀਤਾ, ਉਹਨੂੰ ਕਾਤਲਾਂ ਦਾ ਹਮਲਾ ਕੀਤਾ, ਉਹਨਾਂ ਤੇ ਪਰਚਾ ਕਿਉਂ ਨਹੀਂ ਦਰਜ ਕੀਤਾ ਗਿਆ? ਇਹ ਜਿਹੜਾ ਇਹ ਸਾਡੀਆਂ ਇਹ ਮੁੱਖ ਮੰਗਾਂ ਨੇ, ਜਿਹਦੇ ਕਰਕੇ ਅੱਜ ਜਿਹੜਾ ਵਿਰੋਧ ਕੀਤਾ ਜਾ ਰਿਹਾ।
ਪ੍ਰੋਗਰਾਮ ਕੀ ਹੋਏਗਾ?
ਅਗਲੇ ਕੋਈ ਪਿੰਡਾਂ 'ਚ ਮਾਰਚ ਕਰਾਂਗੇ ਪੰਜ ਤਰੀਕ ਨੂੰ ਫੇਰ ਅਜਨਾਲੇ ਦੇ ਵਿੱਚ, ਪੂਰੇ ਬਾਜ਼ਾਰਾਂ ਦੇ ਵਿੱਚ ਦੁਕਾਨਦਾਰ ਭਰਾਵਾਂ ਨੂੰ ਔਰ ਲੋਕਾਂ ਨੂੰ ਪਿੰਡਾਂ 'ਚ ਵੀਰਾ ਘੱਤ ਕੇ ਜਾ ਕੇ ਪਿੰਡਾਂ ਦੇ ਵਿੱਚ ਜਿਹੜਾ ਉਹ ਅਪੀਲ ਕਰਾਂਗੇ ਕਿ ਬੀਜੇਪੀ ਨੂੰ ਵੋਟ ਨਹੀਂ ਪਾਉਣੀ, ਬਾਕੀ ਤੁਹਾਡੀ ਮਰਜ਼ੀ ਹੈ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ।
ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌਂ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.